ਹਾਂਜੀ ਮਿੱਤਰੋ, ਕੀ ਹਾਲ ਆ? ਕੀ ਬਣਦਾ ਕਰਦਾ ਮਿੱਤਰੋ? ਕਬੂਤਰ ਕਬਾਤਰ ਸਿੱਟ ਰਹੇ ਸਾਰੇ ਵੀਰਾਂ ਦੇ ਤੇ ਕਰ ਦਈਏ ਆਪਾਂ ਵਲੌਗ ਦੀ ਸਟਾਰਟਿੰਗ। ਧੁੱਪ ਵਾਹਵਾ ਨਿਕਲ ਆਈ ਆ ਤੇ ਪਹਿਲਾਂ ਆਪਾਂ ਕਰੀਏ ਕੁਰਸੀ ਪਾਸੇ ਤੇ ਇੱਕ ਕਰ ਦਈਏ ਆਪਾਂ ਲਾਈਟਾਂ ਬੰਦ। ਤੇ ਕਬੂਤਰ ਕਬਾਤਰ ਕੱਢਦੇ ਆ ਅੱਜ, ਬੱਚੇ ਬੁੱਚੇ ਬਹਾਉਣੇ ਆ। ਪਹਿਲਾਂ ਯਾਰ ਇਧਰੋਂ ਛੱਡ ਲਗੇ ਬੱਚੇ, ਇਧਰੋਂ ਆਪਾਂ ਛੱਡਣੇ ਤਿੰਨ ਬੱਚੇ। ਇੱਕ ਤਾਂ ਬੱਚਾ ਆ ਬੈਠਾ, ਤੇ ਆ ਬੈਠਾ, ਇੱਕ ਬੱਚਾ ਇਹ ਛੱਡਣਾ। ਲਓ ਜੀ, ਇਹ ਵੀ ਗਿਆ। ਦੂਜਾ ਬੱਚਾ ਛੱਡਣਾ ਹੈਗਾ ਰੱਤਾ। ਇਹ ਵੀ ਬਹਿ ਗਿਆ ਜੀ। ਤੀਜਾ ਛੱਡਣਾ ਹੈਗਾ ਆਪਾਂ ਕੰਡ ਟੂਸੇ ਵਾਲਾ। ਇੱਕ ਹੋਰ ਛੱਡਣਾ ਅੱਜ, ਸ਼ਾਹ ਅੱਖਾਂ, ਇੱਕ ਡੰਡੇ ਟੂਸੇ ਵਾਲਾ ਰਹਿ ਗਿਆ। ਚਾਰ ਹੋ ਗਏ। ਚੱਲ ਬਾਈ, ਇਹ ਵੀ ਗਿਆ ਜੀ। ਚੌਥਾ ਬੈਠਾ ਛਤਰੀ ਤੇ। ਚੌਥਾ ਬੱਚਾ। ਚਾਰ। ਤੇ ਬਾਕੀ ਆ ਨਿੱਕੇ ਬੱਚੇ ਬਹਾਉਣੇ ਆ ਤੇ ਕਬੂਤਰੀਆਂ ਆਪਾਂ ਵੱਡੀਆਂ ਬਾਹਰ ਕੱਢ ਦਿੰਦੇ ਆ, ਕਬੂਤਰ ਵੀ ਕੱਢ ਦਿੰਦੇ ਆ, ਧੁੱਪ ਲਵਾ ਦਿੰਦੇ ਸਾਰਿਆਂ ਨੂੰ। ਤੇ ਕੇਰਾਂ ਆਪਾਂ ਬਹਾਤੇ ਆ ਤੇ ਦੂਜੇ ਆਪਾਂ ਨਿੱਕੇ ਜਾਲ 'ਚ ਪਾ ਲੈਂਦੇ ਆ ਨਿੱਕੇ 'ਚ, ਤੇ ਬਾਅਦ 'ਚ ਹੌਲੀ ਹੌਲੀ ਕਰਕੇ ਬਹਾ ਦਾਂਗੇ ਪਾਣੀ ਦੇ ਕੇ ਬੱਚਿਆਂ ਨੂੰ, ਤੇ ਸਾਰਾ ਦਿਨ ਬੈਠੇ ਰਹਿਣਗੇ। ਕਬੂਤਰੀਆਂ ਆਪਾਂ ਵੱਡੀਆਂ ਜਾਲ 'ਚ ਕੱਢ ਦਿੰਦੇ ਆ। ਮਿੱਤਰੋ, ਆਪਾਂ ਕਬੂਤਰੀਆਂ ਸਾਰੀਆਂ ਬਾਹਰ ਕੱਢ ਲਈਆਂ ਵੱਡੀਆਂ ਤੇ ਬੱਚੇ ਬਾਹਰ ਕੱਢ ਲਏ, ਖੁੱਡਾ ਕਰਤਾ ਖਾਲੀ ਆ ਉਹ ਵਾਲਾ। ਤੇ ਇੱਕ ਬੱਚਾ ਬਹਾਤਾ ਆਪਾਂ ਤੇ ਦੂਜੇ ਬਹਾ ਦਿੰਦੇ ਆ। ਆਹ ਬੱਚੇ ਨੂੰ ਤਾਂ ਚੋਗਾ ਦੇਵਾਂਗੇ, ਚਿੱਟੀਆਂ ਅੱਖਾਂ ਦਾ ਬਣੂਗਾ ਇਹ। ਇਹ ਛੋਲੇ ਦੇ ਕੇ ਫੇਰ ਬਹਾਵਾਂਗੇ ਇਹਨੂੰ। ਤੇ ਆਪਾਂ ਕੇਰਾਂ ਦੂਜੇ ਨੂੰ ਬਹਾ ਦਿੰਦੇ ਆ।
ਇੱਥੋਂ ਕੇਰਾਂ ਉੱਡ ਸਾਰੇ ਜਾ ਵੜਨਗੇ। ਚੱਲ ਇਹ ਵੀ ਗਿਆ ਜੀ। ਹੇ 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 ਹੇ। ਆ ਜਾ, ਆ ਜਾ, ਆ ਜਾ, ਆ ਜਾ। ਲਓ ਜੀ, ਬਹਿ ਗਿਆ ਇਹ ਵੀ। ਕੇਰਾਂ ਹੀ ਉੱਚਾ ਹੈਗਾ ਇਹ, ਛੱਡਣ ਸਾਰ ਹੀ। ਚੱਲ ਬਈ ਤੂੰ ਵੀ। ਹੇ ਹੇ ਹੇ, ਗਿਆ ਹੀ ਨਹੀਂ ਗਿਆ। ਚਲੋ, ਉੱਥੋਂ ਆਪੇ ਉੱਡ ਕੇ ਆ ਜਾਊਗਾ। ਤੇ ਆਹ ਬੱਚੇ ਨੂੰ ਆਪਾਂ ਛੋਲੇ ਦੇ ਕੇ ਬਹਾ ਦਾਂਗੇ। ਇਹ ਰਜਾ ਕੇ ਬਹਾ ਦਾਂਗੇ, ਥੋੜ੍ਹਾ ਲਿੱਸਾ ਇਹ। ਓਏ ਮਿੱਤਰੋ, ਬੱਚਾ ਆਪਾਂ ਪੂਰਾ ਰਜਾ ਤਾ ਤੇ ਇਹਨੂੰ ਵੀ ਹੁਣ ਛਤਰੀ ਤੇ ਬਹਾ ਦਿੰਨੇ ਨਾਲ। ਲਓ ਜੀ, ਤੇ ਹੁਣ ਆਪਾਂ ਕਾਲੇ ਬੱਚੇ ਕੱਢ ਲਿਆਉਣੇ ਆ। ਉਹ ਬੈਠੇ ਕਾਲੇ ਬੱਚੇ, ਤੇ ਉਹ ਵੀ ਰਜਾ ਕੇ ਬਹਾ ਦਿੰਨੇ ਆ। ਹਜੇ ਹੈਗੇ ਛੋਟੇ ਕਿ ਰਜਾ ਦਿੰਨੇ ਇਹ ਵੀ ਛੋਲਿਆਂ ਨਾਲ ਆਪਾਂ। ਤੇ ਪਹਿਲਾਂ ਯਾਰ ਆਪਾਂ ਕਬੂਤਰੀਆਂ ਕੱਢ ਦਈਏ ਬਾਹਰ। ਆਹ ਵਾਲੀਆਂ ਪੱਠੇ ਜਿਹੜੇ ਆ, ਇਹ ਸਾਰੇ ਉੱਡਣ ਵਾਲੇ, ਸਾਰੇ ਕੱਢ ਦਿੰਨੇ ਬਾਹਰ। ਇਹ ਆਹ ਜਾਲ ਚ ਪਾ ਦਿੰਨੇ ਆਪਾਂ। ਕੇਰਾਂ ਆਹ ਜਾਲ ਚ ਪਾ ਕੇ ਨੇੜੇ ਜਾ ਕੇ ਉਹ ਜਾਲ ਚ ਪਾ ਦਾਂਗੇ। ਤੇ ਆਹ ਸਾਰੇ ਹੀ ਕੱਢ ਦਿੰਨੇ ਆਪਾਂ ਬਾਹਰ A to Z ਹੀ। ਤੇ ਉਹ ਸਾਰੇ ਕੱਢਣਾ ਫਿਰ ਭਰ ਜੂਗਾ ਹਨਾ ਬਾਹਲਾ ਜਾਲ। ਚਲੋ ਆਪਾਂ ਪਹਿਲਾਂ ਜਿਹੜੇ ਗਿੱਝੇ ਵੇ ਉਹ ਕੱਢ ਦਿੰਨੇ ਆ ਤੇ ਬਾਕੀ ਅੱਧੇ ਕਬੂਤਰ ਕੱਢ ਦਾਂਗੇ ਆਪਾਂ ਪਰਲੇ। ਕੇਰਾਂ ਆਪਾਂ ਆਹ ਕੱਢਦੇ ਆ। ਮਿੱਤਰੋ, ਕਬੂਤਰੀਆਂ ਕੱਢਤੀਆਂ ਸੀ ਬਾਹਰ ਤੇ ਆਹ ਕਬੂਤਰ ਕੱਢਤੇ ਆਪਾਂ, ਤੇ ਉਹ ਪੱਠੇ ਕੱਢਤੇ ਆ ਤੇ ਬੱਚੇ ਬਹਾਤੇ ਛਤਰੀ ਤੇ। ਤੇ ਦੋ ਬੱਚੇ ਉੱਡ ਗਏ ਸੀਗੇ, ਇੱਕ ਤਾਂ ਉੱਡ ਗਿਆ ਸੀਗਾ ਟੂਸੇ ਟਬਰੀ ਵਾਲਾ ਤੇ ਇੱਕ ਡੰਡੇ ਟੂਸੇ ਵਾਲਾ। ਉਹ ਦੋਵੇਂ ਬੱਚੇ ਆ ਗਏ ਆ 10-10 ਮਿੰਟ ਉੱਡ ਕੇ, ਦੋਵੇਂ ਬੱਚੇ ਆ ਕੇ ਬਹਿ ਗਏ ਛਤਰੀ ਤੇ ਸਿੱਧੇ। ਤੇ ਮਿੱਤਰੋ, ਹੁਣ ਆ ਪੱਠੇ ਪੁੱਠੇ ਲੈ ਗਏ ਤੇ ਪੱਠੇ ਲਿਆ ਕੇ ਤੇ ਫੇਰ ਆਪਾਂ ਘੰਟਾ ਲੱਗ ਹੀ ਜਾਣਾ, ਤੇ ਫਿਰ ਆ ਕੇ ਆਪਾਂ ਇਹਨਾਂ ਨੂੰ ਤਾੜਾਂ ਤੂੜਾਂਗੇ ਤੇ ਦਾਣਾ ਪਾਣੀ ਪਾਵਾਂਗੇ ਇਹਨਾਂ ਨੂੰ ਆ ਕੇ। ਹਾਂਜੀ ਮਿੱਤਰੋ, ਆਪਾਂ ਆਏ ਸੀਗੇ ਪੱਠੇ ਲੈ ਕੇ ਖੇਤੋਂ ਤੇ ਬੱਚਾ ਇੱਕ ਉੱਡਿਆ ਫਿਰਦਾ ਸੀ ਯਾਰ ਚਿੱਟਾ, ਤੇ ਆਹ ਬੈਠਾ ਤਾਂਹ ਵਾਲੀ ਛਤਰੀ ਤੇ, ਇਹਦੇ ਨਾਲ ਇਹ ਆਹ ਵਾਲਾ ਬੱਚਾ। ਤੇ ਇਹ ਆਪਾਂ ਉੱਡਿਆ ਫਿਰਦਾ ਸੀ, ਬਹਾ ਲਿਆ ਸੀਗਾ। ਤੇ ਇੱਕ ਨਿੱਕਾ ਬੱਚਾ ਥੱਲੇ ਉਤਰਿਆ ਫਿਰਦਾ ਸੀ ਇੱਥੇ, ਤੇ ਇੱਕ ਨਾਲ ਯਾਰ ਅਵਾਰਾ ਕਬੂਤਰ ਉਤਰਿਆ ਫਿਰਦਾ ਸੀ ਆਪਣੇ ਬੱਚੇ ਨਾਲ। ਤੁਹਾਨੂੰ ਵਿਖਾਉਣੇ ਆ। ਹੁਣ ਮੈਨੂੰ ਵੇਖ ਕੇ ਉੱਡ ਗਿਆ, ਪਹਿਲਾਂ ਖੁੱਡੇ ਤੇ ਬਹਿ ਗਿਆ ਸੀ ਇੱਥੇ ਅਵਾਰਾ ਕਬੂਤਰ, ਤੇ ਬਾਅਦ ਚ ਉੱਡ ਗਿਆ ਸੀਗਾ। ਤੇ ਉਹ ਬਹਿ ਗਏ, ਜਾ ਕੇ ਤੁਹਾਨੂੰ ਵਿਖਾਉਣੇ ਆ। ਇਹ ਆ ਬੈਠਾ, ਇਹ ਆ ਬੈਠਾ ਕਬੂਤਰ, ਆਹ ਵਾਲਾ। ਇਹਦੇ ਗੁਲਾਬੀ ਮੋਢੇ ਆ ਦੋਵੇਂ।
ਤੇ ਇੱਥੇ ਥੱਲੇ ਉਤਰਿਆ ਫਿਰਦਾ ਸੀ ਵੀਰ ਬੱਚਿਆਂ ਨਾਲ, ਇੱਕ ਬੱਚਾ ਥੱਲੇ ਉਤਰਿਆ ਫਿਰਦਾ ਸੀ, ਬਾਕੀ ਇੱਕ ਉੱਡਿਆ ਫਿਰਦਾ ਸੀਗਾ ਤੇ ਬਾਕੀ ਬੱਚੇ ਛਰੀ ਤੇ ਬੈਠੇ ਸੀਗੇ। ਤੇ ਇੱਥੇ ਫਿਰਦਾ ਸੀ ਥੱਲੇ ਉਤਰਿਆ ਇਹ, ਤੇ ਮੈਨੂੰ ਵੇਖ ਕੇ ਇਹ ਗਿਆ ਉੱਡ। ਤੇ ਆਪਾਂ ਹੁਣ ਕੇਰਾਂ ਯਾਰ ਬੱਚੇ ਸਾਰੇ ਲਾਹ ਦਿੰਨੇ ਆ, ਆਹ ਵੀ ਲਾਹ ਦਿੰਨੇ, ਆਹ ਵੀ ਲਾਹ ਦਿੰਨੇ ਆ, ਕਬੂਤਰ ਵੀ ਤਾੜ ਦਿੰਨੇ, ਕਬੂਤਰੀਆਂ ਆਹ ਵਾਲੀਆਂ, ਤੇ ਖੁੱਡੇ ਤਾੜ ਦਿੰਨੇ ਆ, ਉਹ ਵੀ ਬੱਚੇ ਲਾਹ ਦਿੰਨੇ ਆਪਾਂ। ਆਹ ਵੀ ਲਾਹ ਦਿੰਨੇ ਆ। ਜਹਾਜ਼ ਆ ਗਿਆ ਮਿੱਤਰੋ, ਹੈਲੀਕਾਪਟਰ। ਇਹ ਆਪਣੇ ਇੱਥੇ ਨਾਲ ਜੰਗਲ ਆ ਤੇ ਜੰਗਲ 'ਚ ਉੱਧਰ ਤੇ ਫੌਜੀ ਆ ਇਹ। ਹੈਲੀਕਾਪਟਰ ਕਹਿੰਦੇ ਆ ਗਿਆ ਇਹ। ਕਈ ਵਾਰ ਤਿੰਨ ਤਿੰਨ ਚਾਰ ਚਾਰ ਫਿਰਦੇ ਹੁੰਦੇ ਆ ਇਹ। ਦੇਖੋ। ਗਿਆ। ਤਾੜਤੇ ਬੱਚੇ, ਕਬੂਤਰ ਡੋਰਾ ਵੀ ਲਾਹਤਾ ਆਪਾਂ। ਤੇ ਛਰੀ ਤੇ ਕੋਈ ਬੱਚਾ ਨਹੀਂ, ਕੋਈ ਵੱਡਾ ਕਬੂਤਰ ਨਹੀਂ ਆਪਣਾ, ਤੇ ਸਾਰੇ ਤਾੜਤੇ ਆ। ਤੇ ਕਬੂਤਰ ਉਹ ਵਾਲਾ ਇੱਥੇ ਬੈਠਾ, ਤੁਹਾਨੂੰ ਵਿਖਾਉਣਾ ਮੈਂ। ਤੇ ਉਹ ਬੈਠਾ, ਉਹ ਥੱਲੇ ਉਤਰਿਆ ਇੱਟਾਂ ਤੇ ਆਹ ਉਤਰਿਆ। ਇਹ ਲਾਲ ਮੋਢੇ ਆ ਤੇ ਚਿੱਟੀਆਂ ਅੱਖਾਂ ਦਾ ਕਬੂਤਰ ਆ, ਮੌਜ ਪੈਰਾ ਜਿਹਾ ਇਹ, ਮੌਜਾ ਜਿਹਾ, ਪਜਾਮੀ ਮੌਜ ਆ ਇਹਦੇ। ਤੇ ਇੱਥੇ ਆਹ ਖੁੱਡੇ ਦੇ ਉੱਤੇ ਬੈਠਾ ਸੀ ਇਹ, ਪਹਿਲਾਂ ਇੱਥੇ ਬਹਿ ਗਿਆ, ਮੈਨੂੰ ਵੇਖ ਕੇ ਤਾਂਹ ਬਹਿ ਗਿਆ, ਤਾਂਹ ਉੱਡ ਗਿਆ ਇਹ। ਇੱਥੇ ਬਹਿ ਗਿਆ, ਆਪਾਂ ਫੜਨਾ ਤਾਂ ਹੈ ਨਹੀਂਗਾ। ਤੇ ਤੁਹਾਨੂੰ ਸ਼ੌਂਕ ਕਰਾ ਦਾਂਗੇ, ਵਿਖਾ ਦਾਂਗੇ। ਇੱਥੇ ਆਇਆ ਲੈ ਇਹ ਫੇਰ। ਤੇ ਉਹਨਾਂ ਵਾ ਕਬੂਤਰਾਂ ਨੂੰ ਦਾਣਾ ਪਾਣੀ ਪਾ ਦਿੰਨੇ ਆ ਤੇ ਗਰਮ ਪਾਣੀ ਲਿਆਉਣੇ ਆਪਾਂ ਥੱਲੋਂ, ਆਹ ਬਾਲਟੀ ਲੈ ਜਾਂਦੇ ਆ ਤੇ ਦਾਣੇ ਸਿੱਟ ਜਾਂਦੇ ਆ। ਮਿੱਤਰੋ, ਆਪਾਂ ਸਾਰੇ ਕਬੂਤਰਾਂ ਨੂੰ ਕੇਰਾਂ ਦਾਣਾ ਪਾਣੀ ਪਾਤਾ ਤੇ ਸਾਰੇ ਕਬੂਤਰ ਚੁਗੀ ਜਾਂਦੇ ਆ ਤੇ ਕੇਰਾਂ ਦਾਣਾ ਪਾਣੀ ਚੁਗ ਲੈਣਗੇ। ਤੇ ਇੱਕ ਯਾਰ ਆਪਣੀਆਂ ਕਬੂਤਰੀਆਂ ਜਿਹੜੀਆਂ ਇੱਧਰ ਉੱਡਣ ਵਾਲੀਆਂ ਤੇ ਇਹ ਅਲੱਗ ਕਰਾਂਗੇ ਯਾਰ, ਥੱਲੇ ਆਂਡੇ ਰੱਖੀ ਜਾਂਦੀਆਂ, ਥੱਲੇ ਮਿਲੀ ਜਾਂਦੀਆਂ ਇਹ ਤੇ ਕਮਜ਼ੋਰ ਹੋਈ ਜਾਂਦੀਆਂ। ਤੇ ਇਹਨਾਂ ਵਿੱਚੋਂ ਵਾਹਵਾ ਉੱਡਣ ਵਾਲੀਆਂ ਕਬੂਤਰੀਆਂ, ਤੇ ਇਹ ਆਪਾਂ ਸਾਰੀਆਂ ਇੱਧਰਲੇ ਖੁੱਡੇ 'ਚ ਹੀ ਕਰ ਦੇਣੀਆਂ। ਤੇ ਅੱਜ ਸਵੇਰੇ ਕਰਦੇ ਆ, ਸਵੇਰੇ ਕਰ ਦਾਂਗੇ, ਬਾਹਲੀ ਗੱਲ ਤਾਂ। ਤੇ ਕੇਰਾਂ ਦਾਣਾ ਪਾਣੀ ਚੁਗ ਲੈਣ ਦੋ, ਬਾਅਦ ਚ ਆਪ ਕਰਦੇ ਆ ਕੰਟੀਨਿਊ ਗਾਂਹ। ਮਿੱਤਰੋ, ਕਬੂਤਰਾਂ ਨੂੰ ਦਾਣਾ ਪਾਣੀ ਪਾਤਾ ਸੀ, ਕਬੂਤਰਾਂ ਨੇ ਦਾਣਾ ਪਾਣੀ ਚੁਗ ਲਿਆ। ਤੇ ਇੱਕ ਪਤੰਗ ਚੜ੍ਹੀ ਜਾਂਦੀ, ਆਪਾਂ ਵੇਖ ਲਿਆ, ਆਹ ਚੜ੍ਹੀ ਜਾਂਦਾ। ਤੇ ਆਪਾਂ ਵੀ ਪਤੰਗ ਚੜ੍ਹਾ ਲਿਆ, ਆਹ ਫਿਰਦਾ। ਤੇ ਲਾਉਣੇ ਪੇਚਾ, ਵੇਹਣੇ ਆ ਕਿਹਦਾ ਵੱਢਿਆ ਜਾਂਦਾ। ਡੋਰਾ ਫੁੱਲ ਹੀ ਛੱਡਤੀ, ਬਹੁਤ ਉੱਚਾ ਖੜਾ ਪਤੰਗ, ਮਾੜਾ ਮਾੜਾ ਦੀਂਹਦਾ ਆਵੇ। ਆਹ ਫਿਰਦਾ, ਉਹਦਾ ਪਤੰਗ ਆ ਰਿਹਾ।
ਤੇ ਵੇਹਣੇ ਕਿਹਦਾ ਕੱਟੀ ਦਾ। ਤੇ ਕੇਰਾਂ ਪਤੰਗ ਦੇ ਪੇਚੇ ਲਾ ਕੇ ਤੇ ਫੇਰ ਆਪਾਂ ਹੁਣ ਹੁੰਨੇ ਕਬੂਤਰਾਂ ਵਾਲੇ ਪਾਸੇ। ਮਿੱਤਰੋ, ਨਹੀਂ ਪੇਚਾ ਲਾਇਆ ਮੁੰਡਿਆਂ ਨੇ ਤੇ ਪਤੰਗ ਉਹਨਾਂ ਨੇ ਲਾਹ ਲਿਆ ਆਪਦਾ। ਆ ਰਿਹਾ ਪਤੰਗ ਉਹਨਾਂ ਦਾ। ਡੋਰ ਨਹੀਂ ਛੱਡੀ, ਉੱਥੇ ਉੱਥੇ ਲਈ ਫਿਰਦੇ ਆ। ਤੇ ਆਪਾਂ ਵੀ ਲਾਹੁਣ ਲੱਗੇ ਆ, ਲਾਹੀ ਜਾਂਦੇ, ਥੋੜ੍ਹਾ ਜਿਹਾ ਲਾਹ ਲਿਆ। ਆ ਫਿਰਦਾ ਆਪਣਾ ਪਤੰਗ। ਤੇ ਇੱਕ ਨਾ ਯਾਰ ਕਬੂਤਰ ਆਇਆ ਫਿਰਦਾ ਕਾਲਾ, ਆ ਫਿਰਦਾ ਉੱਚਾ, ਬੱਚਾ ਹੀ ਆ। ਜੇ ਤਾਂ ਉਹਨਾਂ ਵਿਖਾਉਂਦਾ, ਖੜ੍ਹ ਜਾ। ਇੱਧਰ ਨੂੰ ਆਉਣ ਦੋ, ਪਰਲੇ ਪਾਸੇ ਫਿਰਦਾ ਪਿੰਡ ਦੇ।
ਰਾਗ ਆਸਾ ਮਹੱਲਾ ਚੌਥਾ। ਸੋ ਪੁਰਖ ਏਕ ਓੰਕਾਰ ਸਤਿਗੁਰ ਪ੍ਰਸਾਦ। ਸੋ ਪੁਰਖ ਨਿਰੰਜਨ ਨਿਰੰਜਨ ਹਰ ਅਗਮ ਅਗੰਮ ਅਪਾਰਾ।
ਆ ਫਿਰਦਾ।
ਸਭ ਧਿਆਵੈ ਸਭ ਧਿਆ
ਫੇਰ ਕਿੱਧਰ ਗਿਆ? ਆ ਗਿਆ ਮਿੱਤਰੋ। ਖੜ੍ਹ ਜਾ, ਖੜ੍ਹ ਜਾ, ਖੜ੍ਹ ਜਾ।
ਹਰ ਆਪੇ ਠਾਕੁਰ ਆਪੇ ਸੇਵਕ ਜੀ ਕੈ ਨਾਨਕ ਜਨ ਤਉ ਵਿਚਾਰਾ। ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ ਹਰਿ ਏਕੋ
ਆ ਗਿਆ। ਇਹ ਪਤਾ ਨਹੀਂ, ਇਹ ਕਾਲਾ ਸਾਰਾ ਬੱਚਾ ਹੀ ਆ, ਇਹ ਸਾਰਾ ਕਾਲਾ। ਇਹਨੇ ਇੱਕ ਪਾਸੇ ਕੰਨੀਆਂ ਇੱਕ ਦੋ ਚਿੱਟੀਆਂ ਤੇ ਦੂਜੇ ਪਾਸੇ ਤਿੰਨ ਚਾਰ ਚਿੱਟੀਆਂ ਕੰਨੀਆਂ ਇਹਦੀਆਂ। ਆ ਚੱਲਿਆ। ਹੈਗਾ ਬੱਚਾ ਹੀ ਆ। ਤੇ ਇਹ ਵੀ ਮਿੱਤਰੋ ਵਾਰ ਆਇਆ ਫਿਰਦਾ। ਤੇ ਜਿਹਦਾ ਹੈਗਾ ਤੇ ਆਪਦਾ ਲੈ ਜਾਓ ਭਾਗੇ ਸਾਡੇ ਪਿੰਡੋਂ। ਉਹ ਗਿਆ ਉੱਚਾ ਖੜ੍ਹਾ, ਉੱਤੋਂ ਉਤਰਿਆ ਹੁਣੇ। ਆ ਆਉਂਦਾ।
ਤਿਨ ਤੂਟੀ ਜਮ ਕੀ ਫਾਸੀ, ਜਿਨ ਨਿਰਭਉ ਜਿਨ ਹਰਿ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਜਿਨ ਸੇਵਿਆ
ਜਿਨ ਇਹਨਾਂ ਜ਼ੂਮ ਨਹੀਂ ਹੁੰਦਾ ਮਿੱਤਰੋ, ਉੱਚਾ ਵਿੱਚ ਫਿਰਦਾ।
ਤੇ ਹਰ ਹਰ ਰੂਪ ਸਮਾਸੀ।
ਆ ਜਾਂਦਾ।
ਧੰਨ ਸੇ ਧੰਨ ਜਿਨ ਹਰ ਧਿਆਇਆ ਜੀ, ਜਨ ਨਾਨਕ ਤਿਨ ਬਲ ਜਾਸੀ।
ਇੱਕ ਫੋਕਸ ਨਹੀਂ ਕਰਦਾ ਗਾ ਇਹ। ਹੋ ਗਿਆ ਯਾਰ ਕਾਲਾ ਜਮਾਂ ਬਈ, ਤੇ ਇੱਕ ਪਾਸੇ ਦੋ ਤਿੰਨ ਖੰਭ ਚਿੱਟੇ ਆ, ਇੱਕ ਪਾਸੇ ਚਾਰ ਪੰਜ ਖੰਭ ਚਿੱਟੇ ਆ, ਜਮਾਂ ਕਾਲਾ ਬੱਚਾ ਹੈਗਾ। ਵੱਡਾ ਕਬੂਤਰ ਨਹੀਂ ਹੈਗਾ, ਬੱਚਾ ਹੀ ਆ। ਤੇ ਆ ਆਉਂਦਾ, ਜਿਹਦਾ ਹੈਗਾ ਆਪਦਾ ਲੈ ਜਾਓ ਜੀ। ਸਾਡੇ ਪਿੰਡ ਫਿਰਦਾ, ਨਹੀਂ ਸਾਡੇ ਪਿੰਡਾਂ ਜਵਾਕਾਂ ਨੇ ਫੜ ਲੈਣਾ, ਬਾਅਦ ਵਿੱਚ ਨਹੀਂ ਦੇਣਾ ਇਹਨਾਂ ਨੇ।
ਨਾਨਕ ਜੋ ਭਾਵੈ ਮੇਰੇ ਹਰ ਭਗਵੰਤਾ, ਤੂੰ ਆਦਿ ਪੁਰਖ ਕਰਤਾ ਜੀ, ਤੁਝ ਜਿਡ ਅਵਰ ਨਾ ਕੋਈ, ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ।
ਆ ਚੱਲਿਆ। ਇੰਨਾ ਫੋਕਸ ਨਹੀਂ ਹੁੰਦਾ ਮਿੱਤਰੋ। ਤੇ ਆ ਪਤੰਗ ਲਾਹ ਲਈਏ, ਫਿਰ ਆ ਬੱਚਿਆਂ ਨੂੰ ਦਿੰਨੇ ਪਾਣੀ। ਕਿਹਦਾ ਖੁੱਡਾ ਖੁੱਲ੍ਹ ਗਿਆ, ਕਿੰਨੇ ਕਬੂਤਰ ਤੁਰੇ ਆਉਂਦੇ ਆ। ਵੇਖੋ ਜਾਂਦੇ ਲੰਡੇ। ਗਏ, ਗਏ ਆਪਦੇ ਸਾਥੀਆਂ ਕੋਲੇ। ਖੁੱਡਾ ਹੀ ਖੁੱਲ੍ਹ ਗਿਆ ਇਹਦਾ। ਇੱਥੇ ਲੱਗ ਗਏ ਪੱਕੇ, ਅੱਡਾ ਬਣਾ ਲਿਆ ਇਹਨਾਂ ਨੇ। ਉਹ ਕਿੰਨੇ ਬਹਿ ਗਏ, ਪੇਟ ਪੂਜਾ ਕਰਕੇ ਆਇਆ ਲੱਗਦਾ ਇਹ। ਬਹਿ ਗਏ। ਓਏ ਮਿੱਤਰੋ, ਪਾਣੀ ਲਿਆਂਦਾ। ਆਹ ਠੰਡਾ ਪਾਣੀ ਸੀ, ਆਹ ਤੱਤਾ ਸੀਗਾ, ਵਿੱਚ ਮਿਕਸ ਕਰ ਲਿਆ ਲੀਟਰ ਚ ਆਪਾਂ। ਤੇ ਇਹ ਹੁਣ ਦਿੰਨੇ ਬੱਚਿਆਂ ਨੂੰ।
ਇੱਧਰ ਇੱਕ ਹੀ ਬੱਚਾ ਤੇ ਇੱਧਰ ਵਾਹਵਾ ਬੱਚੇ ਆ, ਦੋ ਆ ਬੈਠੇ ਤਾਂ। ਤੇ ਬੱਚਿਆਂ ਨੂੰ ਪਾਣੀ ਦੇ ਦਈਏ, ਫਿਰ ਆਪਾਂ ਵਲੌਗ ਦਾ ਕਰ ਦਈਏ ਐਂਡ ਹਨਾ। ਮਿੱਤਰੋ, ਪਾਣੀ ਆਪਾਂ ਦੇ ਤਾ ਸਾਰੇ ਬੱਚਿਆਂ ਨੂੰ ਦੇਤਾ ਤੇ ਇੱਕ ਦੋ ਕਬੂਤਰਾਂ ਨੂੰ ਦੇਤਾ ਵੱਡਿਆਂ ਨੂੰ, ਘੱਟ ਪੀਂਦੇ ਸੀ ਪਾਣੀ ਉਹ। ਤੇ ਮਿੱਤਰੋ, ਜਿਹੜਾ ਇੱਥੇ ਕਬੂਤਰ ਬੈਠਾ ਸੀ ਨਾ, ਉਹ ਉੱਡ ਕੇ ਨਾ ਪਰਲੀ ਫਿਰਨੀ ਤੇ ਜਾ ਵੜਿਆ। ਤੇ ਇੱਥੇ ਬੈਠਾ ਸੀਗਾ ਕੋਠੀ ਤੇ, ਉਹ ਉੱਡਿਆ ਤੇ ਉਧਰ ਜਾ ਕੇ ਡਿੱਗ ਡੁੱਗ ਪਿਆ। ਵੱਡਾ ਕਬੂਤਰ ਸੀਗਾ ਇਹਦਾ, ਮੋਢੇ ਰੰਗ ਸੀਗੇ, ਮੋਢੇ ਦੋਵੇਂ ਲਾਲ ਸੀਗੇ, ਚਿੱਟੀਆਂ ਅੱਖਾਂ ਦਾ ਸੀ ਕਬੂਤਰ ਉਹ। ਆ ਜਾਂਦਾ ਲੈ ਸ਼ੈਤਾਨ ਕੋਈ ਆ ਗਿਆ, ਸ਼ੈਤਾਨ ਹਾਜ਼ਰ। ਆ ਚੱਲਿਆ ਕੁੱਬਾ ਕੁੱਬਾ ਜਿਹਾ ਹੁੰਦਾ। ਆ ਮੁੜਿਆ ਨੀਲਾ ਵੀ ਆ ਆ ਗਿਆ, ਆ ਹੋ ਗਿਆ ਮਿੱਤਰੋ ਇਹਦਾ। ਉਹ ਇਹ ਬਗਲਾ ਜਿਹਾ ਉੱਡਦਾ ਹੁੰਦਾ ਵੀ ਉੱਡਦਾ, ਨੀਲਾ ਉਤਰਿਆ ਆ। ਉਹ ਤਾਂ ਗਿਆ ਫੇਰ ਪਰਲੇ ਪਾਸੇ। ਤੇ ਆਪਾਂ ਲਾਈਟਾਂ ਛੱਡਣੀਆਂ ਸੀ ਕਬੂਤਰਾਂ ਦੀਆਂ ਤੇ ਲਾਈਟਾਂ ਆ ਗਈ ਹੋ ਗਿਆ, ਪਲੱਗ ਹੀ ਢਲਿਆ ਪਿਆ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਅੰਤਰ ਵਸੈ ਨਾ ਬਾਹਰ ਜਾਏ।
ਮਿੱਤਰੋ, ਪਲੱਗ ਹੀ ਢਲ ਗਿਆ। ਚਲੋ ਆਪਾਂ ਹੋਰ ਸ਼ੂ ਲਾ ਦਾਂਗੇ ਤੇ ਕੇਰਾਂ ਆਪਾਂ ਹੀ ਤਾਰ ਲਾ ਦਿੰਨੇ ਆ ਯਾਰ, ਤੇ ਸ਼ੂ ਆਪਾਂ ਬਾਅਦ ਚ ਲਾ ਦਾਂਗੇ, ਕੇਰਾਂ ਇਹਨੂੰ ਵੱਢ ਦਈਏ ਹੁਣ।
ਅੰਮ੍ਰਿਤ ਛੋਡ ਕਾਹੇ ਬਿਖ ਖਾਏ।
ਤੇ ਐਂ ਲਾ ਦਈਏ, ਪਰ ਐਂ ਰਹਿਣ ਨਹੀਂ ਦੇਗੇ। ਮਿੱਤਰੋ, ਤਾਰ ਆਪਾਂ ਛਿੱਲ ਲਈ ਆ ਤੇ ਇਹਨੂੰ ਲਾ ਦਈਏ। ਵੇਖ ਕੇ ਜਗ ਪਿਆ ਕਿ ਨਹੀਂ? ਜਗ ਪਏ ਮਿੱਤਰੋ, ਜਗ ਪਏ। ਚਲੋ ਕੱਲ੍ਹ ਨੂੰ ਆਪਾਂ ਯਾਰ ਸ਼ੂ ਲਿਆਵਾਂਗੇ ਨਵਾਂ ਕੋਈ ਤੇ ਉਹ ਲਾ ਦਾਂਗੇ। ਆਹ ਵੇਖੋ ਕੀ ਹੋ ਗਿਆ, ਕਹਿੰਦੇ ਪਲੱਗ ਜਦੋਂ ਪੱਟਦੇ ਸੀ ਸੱਟ ਵੱਜ ਗਈ। ਤੇ ਚਲੋ ਮਿੱਤਰੋ, ਆ ਗਿਆ ਕਬੂਤਰ ਫੇਰ। ਐਂਡ ਹੀ ਕਰਨ ਲੱਗੇ ਸੀ ਆਪਾਂ ਵਲੌਗ ਦਾ। ਦੂਜਾ ਉੱਚਾ ਹੀ ਖੜਾ ਨੀਲਾ। ਤੇ ਆ ਗਿਆ ਨੀਲਾ।
ਉਹ ਫਿਰਦਾ ਨੀਲਾ ਮਿੱਤਰੋ। ਤੇ ਕਰ ਦਈਏ ਆਪਾਂ ਵਲੌਗ the and, ਤੇ ਬਾਕੀ ਸਪੋਰਟ ਕਰਿਆ ਕਰੋ। ਤੇ ਆਪਣੇ ਦੋ ਤਿੰਨ ਵਲੌਗ ਹੋਰ ਪਏ ਸੀ, ਉਹਨਾਂ ਯਾਰ ਵਿਊ ਬਹੁਤ ਘੱਟ ਆਏ ਆ, ਤੇ ਵਿਊ ਗਾਂਹ ਸ਼ੇਅਰ ਕਰਿਆ ਕਰੋ। ਜਿਹੜੇ ਬਾਈਆਂ ਕੋਲੇ ਗਰੁੱਪ ਚੱਲਦੇ ਨਾ, ਕੋਈ ਕਬੂਤਰਾਂ ਵਾਲੇ ਆ ਨਾ, ਕਬੂਤਰਾਂ ਰਿਲੇਟਡ ਹੀ ਪਾਉਣੀਆਂ ਹੁੰਦੀਆਂ ਆਪਾਂ ਵੀਡੀਓ। ਤੇ ਕਬੂਤਰਾਂ ਵਾਲੇ ਕਿਹੜੇ ਬਾਈਆਂ ਕੋਲ ਗਰੁੱਪ ਚੱਲਦੇ ਆ, ਤੇ ਉਹ ਗਰੁੱਪ 'ਚ ਸ਼ੇਅਰ ਕਰ ਦਿਆ ਕਰਨ ਆਪਣਾ ਲਿੰਕ, ਜਿਹੜਾ ਆਪਾਂ ਰੋਜ਼ ਵਲੌਗ ਪਾਉਣੇ ਆ, ਉਹਦਾ ਲਿੰਕ ਸ਼ੇਅਰ ਕਰ ਦਿਆ ਕਰਨ ਗਰੁੱਪਾਂ 'ਚ। ਤੇ ਬਹੁਤ ਬਹੁਤ ਧੰਨਵਾਦ ਹੋਊਗਾ ਤੁਹਾਡਾ, ਹਨਾ, ਕਰੋਗੇ ਤਾਂ। ਤੇ ਬਾਕੀ ਲਵ you, support ਕਰਦੇ ਰਹੋ ਤੇ ਨਵੀਆਂ ਨਵੀਆਂ ਵੀਡੀਓ ਲੈ ਕੇ ਆਪਾਂ ਹਾਜ਼ਰ ਹੋਇਆ ਕਰਾਂਗੇ ਰੋਜ਼ ਹੀ। ਧੰਨਵਾਦ ਸਾਰੇ ਵੀਰਾਂ ਦਾ ਵਲੌਗ ਵੇਖਣ ਲਈ।